हालेलुया।
ਹਾਲੇਲੂਇਆ।
बोलो प्रभु यीशु मसीह के नाम की।
ਜੀਸਸ।
ਜੈ।
ਹਾਲੇਲੂਇਆ।
ਹਾਲੇਲੂਇਆ।
ਤੁਸੀਂ ਅੱਜ ਕਲਾਮ ਸੁਣਿਆ ਹੈ ਵੀ ਪਰਮੇਸ਼ਰ ਦੇ ਘਰ ਨੂੰ ਸਾਫ਼ ਕਰਨਾ ਹੈ, ਮੈਲ ਨੂੰ ਕੱਢਣਾ ਹੈ। ਨਵੇਂ ਸਾਲ 'ਚ ਨਵੇਂ ਬਣ ਜਾਣਾ ਹੈ। ਨਵੇਂ ਸਾਲ ਦੇ ਵਿੱਚ ਆਪਣੇ ਗਵਾਂਢੀ ਨੂੰ ਦੱਸ ਦਿਓ, ਅੱਜ ਤੋਂ ਮੈਂ ਮੈਲ ਕੱਢਤੀ ਆਪਣੇ ਅੰਦਰੋਂ।
ਨਵੇਂ ਬਣ।
ਦੱਸ ਦਿਓ, ਦੱਸ ਦਿਓ, ਮੈਂ ਮੈਲ ਕੱਢਤੀ ਆ। ਹਿਲਾ ਕੇ ਦੱਸੋ ਆਪਣੇ ਗਵਾਂਢੀ ਨੂੰ ਚੰਗੀ ਤਰ੍ਹਾਂ, ਮੈਂ ਅੱਜ ਆਪਣੇ ਅੰਦਰੋਂ ਮੈਲ ਕੱਢ ਦਿੱਤੀ ਆ। ਪ੍ਰਭੂ ਦੇ ਵਚਨ ਨੇ ਮੈਨੂੰ ਸਾਫ਼ ਕਰ ਦਿੱਤਾ ਹੈ, ਉਹਦੇ ਲਹੂ ਨੇ ਮੈਨੂੰ ਧੋ ਦਿੱਤਾ ਹੈ।
ਲਹੂ ਨੇ ਮੈਨੂੰ ਧੋ ਦਿੱਤਾ।
ਹਾਲੇਲੂਇਆ।
ਹਾਲੇਲੂਇਆ।
ਤਰੀਕਾਂ ਬਦਲ ਗਈਆਂ, ਕੈਲੰਡਰ ਬਦਲ ਗਏ, ਸਾਲ ਬਦਲ ਗਏ, ਪਰ ਅਸੀਂ ਉਹੀ ਰਹਿ ਗਏ। ਪਿਛਲੇ ਸਾਲ ਵੀ ਗੁੱਸਾ ਸੀ, ਇਸ ਸਾਲ ਵੀ ਗੁੱਸਾ ਸੀ। ਪਿਛਲੇ ਸਾਲ ਵੀ ਸ਼ਰਾਬ ਪੀਂਦੇ ਸੀ, ਇਸ ਸਾਲ ਵੀ ਸ਼ਰਾਬ ਪੀਤੀ। ਪਹਿਲਾਂ ਵੀ ਲੁੱਚੇ ਸੀ, ਹੁਣ ਵੀ ਲੁੱਚੇ ਆ। ਪਹਿਲਾਂ ਵੀ ਬਦਨਾਮ ਸੀ, ਹੁਣ ਵੀ ਬਦਨਾਮ ਆ। ਤੇ ਸਾਲ ਕੀ ਬਦਲਿਆ ਸਾਡੇ ਲਈ? ਪਹਿਲਾਂ ਵੀ ਵਹਿਮੀ ਸੀ, ਅੱਜ ਵੀ ਵਹਿਮੀ ਆ। ਪਹਿਲਾਂ ਵੀ ਸ਼ੱਕੀ ਸੀ, ਅੱਜ ਵੀ ਸ਼ੱਕੀ ਆ। ਪਹਿਲਾਂ ਵੀ ਸੰਸਾਰ ਵਾਲੇ ਕੰਮ ਕਰਦੇ ਸੀ, ਅੱਜ ਵੀ ਸੰਸਾਰ ਵਾਲੇ ਕੰਮ ਕਰਦੇ ਆ। ਕਿੱਥੇ ਬਦਲੇ ਆ ਅਸੀਂ? ਹੈਲੋ, ਕਿੱਦਾਂ ਬਦਲੇ ਆ ਅਸੀਂ? ਪਹਿਲਾਂ ਵੀ ਲੜਦੇ ਸੀ ਤਾਂ ਅੱਜ ਵੀ ਲੜਦੇ ਆ। ਕਈ ਲੜ ਕੇ ਚਰਚ ਵਿੱਚ ਆਏ ਆ। ਕਿੱਦਾਂ ਬਦਲੇ ਆ ਅਸੀਂ? ਦਰਖਤ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ ਏ। ਇਹ ਮੱਤੀ 7 ਵਿੱਚ ਲਿਖਿਆ ਹੈ, ਦਰਖਤ ਜਿਹੜਾ ਆਪਣੇ ਫਲਾਂ ਤੋਂ ਪਛਾਣਿਆ ਤੇ ਜਿਹੜਾ ਇੱਕ ਅੱਛਾ ਵਿਸ਼ਵਾਸੀ ਆ, ਉਹ ਆਪਣੇ ਕੰਮਾਂ ਤੋਂ ਪਛਾਣਿਆ ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਤੁਹਾਨੂੰ ਖੁਦਾਵੰਦ ਪਹਿਚਾਣਦਾ ਹੈ ਤੁਹਾਡੇ ਕੰਮਾਂ ਤੋਂ।
ਜਾਂਦਾ ਹੈ। ਜਾਂਦਾ ਹੈ। ਆਮੇਨ।
ਸੈਮੂਅਲ ਨੂੰ ਕਹਿੰਦਾ, ਤੂੰ ਤਾਂ ਬਾਹਰੋਂ ਵੇਖਦਾ, ਮੈਂ ਕਿੱਥੋਂ ਵੇਖਦਾ ਇਹਨੂੰ?
ਅੰਦਰੋਂ।
ਉਹ ਤੁਹਾਨੂੰ ਵੇਖਦਾ ਹੈ ਅੰਦਰੋਂ। ਅੱਜ ਸਾਲ ਬਦਲਦੇ ਜਾਣੇ ਆ, ਇਹ ਬਦਲਦੇ ਰਹਿਣੇ ਆ। 26 ਆਇਆ, 27 ਵੀ ਆਉਣਾ, 28 ਵੀ ਆਉਣਾ ਹੈ। ਤੁਸੀਂ ਬਦਲਣਾ ਹੈ। ਤਰੀਕਾਂ ਨਾ ਬਦਲਣ, ਦਿਨ ਨਾ ਬਦਲਣ, ਤੁਸੀਂ ਬਦਲ ਜਾਓ। ਘਰ ਵਾਲੀ ਕਹੇ ਜਦੋਂ ਵਿਆਹ ਹੋਇਆ ਸੀ ਉਦੋਂ ਹੋਰ ਆ, ਤੇ ਜਦੋਂ ਦਾ ਚਰਚ ਜਾਣ ਲੱਗ ਪਿਆ ਹੁਣ ਕੁਝ ਹੋ ਰਿਹਾ।
ਹੋਰ
ਇਹ ਜਦੋਂ ਮੇਰਾ ਮੁੰਡਾ ਪੜ੍ਹਦਾ ਸੀ ਉਦੋਂ ਹੋਰ ਰਿਹਾ, ਜਦੋਂ ਬੰਦਗੀ ਕਰਨ ਲੱਗ ਪਿਆ ਹੁਣ ਕੁਝ ਹੋ ਰਿਹਾ।
ਹੋਰ ਹੈ।
2015 ਤੋਂ ਪਹਿਲਾਂ ਸ਼ਮੌਨ ਹੋਰ ਸੀ, ਜਦੋਂ ਯਿਸੂ ਮਸੀਹ ਦੇ ਨਾਲ ਇਨਕਾਊਂਟਰ ਹੋਇਆ, ਉਸ ਤੋਂ ਬਾਅਦ ਸ਼ਮੌਨ ਕੁਝ ਹੋਰ ਹੋ ਗਿਆ। ਹਾਲੇਲੂਇਆ।
ਹਾਲੇਲੂਇਆ।
ਇਹ ਮੈਲ ਜਦੋਂ ਨਿਕਲ ਜਾਂਦੀ ਹੈ ਅੰਦਰੋਂ, ਇਹ ਮੈਲ ਬੜੀ ਔਖੀ ਨਿਕਲਦੀ ਆ। ਕਈ ਵਾਰੀ ਸਾਡੀ ਆਪਣੀ ਅੱਖ ਵਿੱਚ ਕੱਖ ਹੁੰਦਾ ਏ ਤੇ ਦੂਜਿਆਂ ਦੀ ਅੱਖ ਵਿੱਚੋਂ ਅਸੀਂ ਕੱਢਦੇ ਫਿਰਦੇ ਆ, ਲਿਆ ਦੇਖਾਂ ਤੇਰੀ ਅੱਖ ਵਿੱਚ ਕੀ ਪੈ ਗਿਆ। ਆਪਣੀ ਅੱਖ ਵਿੱਚ ਸਾਡੇ ਸਤੀਰੀ ਪਈ ਹੁੰਦੀ ਆ। ਆਪਣੀ ਪੀੜ੍ਹੀ ਥੱਲੇ ਅਸੀਂ ਆਪ ਸ਼ੁੱਧ ਹੋਣਾ ਹੈ, ਆਪ ਬਦਲਣਾ ਹੈ, ਪਹਿਲਾਂ ਆਪ ਅਸੀਂ ਪਵਿੱਤਰ ਹੋਣਾ ਹੈ, ਮੈਲ ਨੂੰ ਕੱਢਣਾ ਹੈ ਅੰਦਰੋਂ। ਇਹ ਮੈਲ ਬੜੀ ਔਖੀ ਨਿਕਲਣੀ ਆ, ਇਹ ਵਚਨ ਨਾਲ ਹੀ ਨਿਕਲਣੀ ਆ, ਇਹ ਸਾਬਣ ਨਾਲ ਨਹੀਂ ਨਿਕਲਦੀ। ਇਹ ਜਿੰਨੀਆਂ ਮਰਜ਼ੀ ਦਵਾਈਆਂ ਪੀ ਲਓ, ਸਾਫੀ ਪੀ ਲਓ, ਜਿਹੜੀ ਮਰਜ਼ੀ ਦਵਾਈ ਪੀ ਲਓ, ਉਹਦੇ ਨਾਲ ਨਹੀਂ ਖੂਨ ਸਾਫ਼ ਹੋਣਾ। ਇਹ ਸਾਫ਼ ਹੋਣਾ ਹੈ ਖੂਨ ਯਿਸੂ ਮਸੀਹ ਦੇ ਵਚਨ ਦੇ ਨਾਲ,
ਹਾਲੇਲੂਇਆ।
ਜਿਹਦੇ ਦੁਆਰਾ ਤੁਹਾਡੇ ਜੀਵਨ ਚੋਂ ਕੀ ਨਿਕਲ ਜਾਣੀ ਆ? ਮੈਲ ਨਿਕਲ ਜਾਣੀ ਆ।
ਪਰਮੇਸ਼ਰ ਦੇ ਘਰ ਨੂੰ ਸਾਫ਼ ਤੇ ਸੁਥਰਾ ਰੱਖੀਏ। ਸੋਹਣੇ ਲੱਗਣ ਲਈ ਤੁਸੀਂ ਬਹੁਤ ਸੋਹਣੇ ਕੱਪੜੇ ਪਾਉਂਦੇ ਹੋ, ਬਹੁਤ ਸੋਹਣੇ ਕੱਪੜੇ ਪਾਉਂਦੇ ਹੋ, ਮੂੰਹ ਸਿਰ ਸਵਾਰਦੇ ਹੋ ਵੀ ਅਸੀਂ ਸੋਹਣੇ ਲੱਗੀਏ। ਇਸੇ ਤਰ੍ਹਾਂ ਪਰਮੇਸ਼ਰ ਦਾ ਘਰ ਏ, ਇਹ ਦੁਆ ਨਾਲ ਸੋਹਣਾ ਬਣਨਾ ਏ, ਇਹ ਵਚਨ ਦੇ ਨਾਲ ਸੋਹਣਾ ਬਣਨਾ ਏ, ਇਹ ਵਰਸ਼ਿਪ ਦੇ ਨਾਲ ਸੋਹਣਾ ਬਣਨਾ ਏ, ਇਹ ਗਵਾਹੀਆਂ ਨਾਲ ਸੋਹਣਾ ਬਣਨਾ ਏ, ਇਹ ਪ੍ਰਾਰਥਨਾਵਾਂ ਤੇ ਫਾਸਟਿੰਗ ਦੇ ਨਾਲ ਸੋਹਣਾ ਬਣਨਾ ਏ। ਜਦੋਂ ਤੁਸੀਂ ਘੁਟਨੇ ਟੇਕ ਕੇ ਫਾਸਟਿੰਗ ਕਰਕੇ ਦੁਆ ਕਰਦੇ ਹੋ, ਇਹ ਪਰਮੇਸ਼ਰ ਦਾ ਘਰ ਕੀ ਬਣ ਜਾਵੇਗਾ? ਸੋਹਣਾ ਬਣ ਜਾਵੇਗਾ।
ਸੋਹਣਾ ਬਣ ਜਾਵੇਗਾ।
ਹਾਲੇਲੂਇਆ।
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 ਅੱਜ ਤੁਸੀਂ ਝੱਟ ਦੁਆ ਕਰਾਉਂਦੇ ਹੋ, ਪਾਸਟਰ ਜੀ ਅਸੀਂ ਕਿਰਾਏ ਤੇ ਰਹਿੰਦੇ, ਸਾਨੂੰ ਆਪਣਾ ਘਰ ਮਿਲ ਜਾਵੇ। ਪਾਸਟਰ ਜੀ ਸਾਡੇ ਬਾਲਿਆਂ ਵਾਲੀਆਂ ਛੱਤਾਂ ਲੈਂਟਰ ਪੈ ਜਾਵੇ। ਜੇ ਤੁਸੀਂ ਬਾਲੇ ਵਾਲੀ ਛੱਤ ਵਿੱਚ ਨਹੀਂ ਰਹਿ ਸਕਦੇ, ਤੁਸੀਂ ਕਿਰਾਇਆਂ ਵਿੱਚ ਨਹੀਂ ਰਹਿ ਸਕਦੇ, ਸੋਚ ਕੇ ਵੇਖੋ, ਸਵਰਗੀ ਪਿਤਾ ਜਿਹੜਾ ਸਵਰਗ ਦੇ ਵਿੱਚ ਸਿੰਘਾਸਨ ਤੇ ਬੈਠਾ ਏ, ਉਹ ਵੀ ਗੰਦਿਆਂ ਘਰਾਂ ਵਿੱਚ ਰਹਿਣਾ ਪਸੰਦ ਨਹੀਂ ਕਰਦਾ। ਉਹਨੂੰ ਵੀ ਸੋਹਣਾ ਤੇ ਚੰਗਾ ਘਰ ਚਾਹੀਦਾ ਏ, ਉਹਨੂੰ ਵੀ ਸਾਫ਼ ਸੁਥਰਾ ਵਿਸ਼ਵਾਸੀ ਚਾਹੀਦਾ ਏ, ਉਹਨੂੰ ਵੀ ਇੱਕ ਅੱਛਾ ਇਮਾਨਦਾਰ ਚਾਹੀਦਾ ਏ, ਉਹਨੂੰ ਵੀ ਸਾਫ਼ ਸੁਥਰਾ ਬਦਨ ਚਾਹੀਦਾ ਏ ਜਿਹਦੇ ਵਿੱਚ ਉਹਨੇ ਵਾਸ ਕਰਨਾ ਏ।
ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ।
ਜੈ।
ਹਾਲੇਲੂਇਆ।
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 ਹੱਥ ਉਠਾਓ, ਬੋਲੋ ਪ੍ਰਭੂ ਯਿਸੂ ਮਸੀਹ ਜੀ, ਮੈਂ ਆਪਣੇ ਸਰੀਰ ਨੂੰ ਤਿਆਰ ਕਰ ਲਿਆ ਅੱਜ ਤੋਂ, ਤੁਹਾਡਾ ਵਾਸ ਮੇਰੇ ਅੰਦਰ ਹੋਵੇ।
ਪ੍ਰਭੂ ਯਿਸੂ ਮਸੀਹ ਜੀ, ਮੈਂ ਆਪਣੇ ਸਰੀਰ ਨੂੰ ਤਿਆਰ ਕਰ ਲਿਆ, ਤੁਹਾਡਾ ਵਾਸ ਮੇਰੇ ਅੰਦਰ ਹੋਵੇ।
ਪ੍ਰਭੂ ਜੀ ਇਹ ਸਰੀਰ ਇਹ ਘਰ ਤੇਰਾ ਏ,
ਇਹ ਪ੍ਰਭੂ ਜੀ ਸਰੀਰ ਇੱਕ ਘਰ ਤੇਰਾ ਏ,
ਇਹ ਪ੍ਰਭੂ ਜੀ ਜਿਹੜਾ ਮੇਰਾ ਬਦਨ ਹੈ ਇਹ ਤੇਰਾ ਘਰ ਆ।
ਜਿਹੜਾ ਮੇਰਾ ਬਦਨ ਹੈ ਤੇਰਾ ਘਰ ਆ।
ਪ੍ਰਭੂ ਯਹੋਵਾ ਪਰਮੇਸ਼ਰ ਇਹਦੇ ਵਿੱਚ ਤੁਹਾਡਾ ਵਾਸ ਹੋਵੇ।
ਪ੍ਰਭੂ
ਮੈਂ ਆਪਣੇ ਸਰੀਰ ਨੂੰ, ਆਪਣੇ ਦਿਲ ਨੂੰ, ਆਪਣੇ ਮਨ ਨੂੰ ਸਾਫ਼ ਕਰ ਲਿਆ ਏ।
ਮੈਂ ਆਪਣੇ ਦਿਲ ਨੂੰ, ਆਪਣੇ ਮਨ ਨੂੰ ਸਾਫ਼ ਕਰ,
ਬੋਲੀਏ, ਮੈਂ ਆਪਣੇ ਸਰੀਰ ਨੂੰ, ਆਪਣੇ ਦਿਲ ਨੂੰ, ਆਪਣੇ ਮਨ ਨੂੰ ਸਾਫ਼ ਕਰ ਲਿਆ ਏ।
ਮੈਂ ਆਪਣੇ ਸਰੀਰ ਨੂੰ, ਆਪਣੇ ਦਿਲ ਨੂੰ, ਆਪਣੇ ਮਨ ਨੂੰ ਮਾਫ।
ਯਹੋਵਾ ਪਰਮੇਸ਼ਰ ਤੇਰਾ ਵਾਸ ਹੋਵੇ ਮੇਰੇ ਅੰਦਰ। ਪ੍ਰਭੂ ਯਿਸੂ ਨਾਸਰੀ ਤੁਹਾਡਾ ਵਾਸ ਹੋਵੇ ਮੇਰੇ ਅੰਦਰ।
ਯੀਸ਼ੂ ਨਾਸਰੀ ਤੁਹਾਡਾ ਵਾਸ ਹੋਵੇ।
ਅੱਜ ਤੋਂ ਖੁਦਾਵੰਦ ਜੀ ਮੇਰੀਆਂ ਸਾਰੀਆਂ ਬੁਰੀਆਂ ਆਦਤਾਂ ਖਤਮ ਹੋ ਚੁੱਕੀਆਂ ਨੇ।
ਮੇਰੀਆਂ ਸਾਰੀਆਂ ਬੁਰੀਆਂ ਆਦਤਾਂ
ਜੋ ਤੇਰੀ ਦਾਸੀ ਨੇ ਇਹ ਪਵਿੱਤਰ ਕਲਾਮ ਸੁਣਾਇਆ ਏ, ਉਹ ਮੈਂ ਸਾਰੀ ਮੈਲ ਕੱਢ ਦਿੱਤੀ ਅੱਜ ਆਪਣੇ ਅੰਦਰੋਂ।
ਜੋ ਤੇਰੀ ਉਹ ਮੈਂ ਸਾਰੀ ਮੈਲ ਕੱਢ ਦਿੱਤੀ ਆ।
ਅੱਜ ਤੋਂ ਮੈਂ ਸੇਮ ਨਹੀਂ ਰਵਾਂਗਾ, ਮੈਂ ਬਦਲ ਚੁੱਕਿਆ ਵਾਂ, ਬਦਲ ਚੁੱਕੀ ਹਾਂ ਪ੍ਰਭੂ ਜੀ।
ਅੱਜ ਮੈਂ ਸੇਮ ਨਹੀਂ, ਮੈਂ ਬਦਲ ਚੁੱਕੀ ਹਾਂ,
ਬੋਲੀਏ, ਮੈਂ ਬਦਲ ਚੁੱਕਿਆ ਵਾਂ ਖੁਦਾਵੰਦ ਜੀ।
ਮੈਂ ਬਦਲ ਚੁੱਕੀ ਹਾਂ ਪਰਮੇਸ਼ਰ,
ਇਹ ਸਾਲ ਹੀ ਨਹੀਂ ਬਦਲਿਆ, ਮੈਂ ਵੀ ਬਦਲ ਗਿਆ ਵਾਂ ਪ੍ਰਭੂ ਜੀ।
ਮੈਂ ਵੀ ਬਦਲ ਗਈ ਹਾਂ।
ਬੋਲੀਏ, ਸਾਲ ਹੀ ਨਹੀਂ ਬਦਲਿਆ, ਮੈਂ ਵੀ ਬਦਲ ਗਿਆ ਵਾਂ ਪ੍ਰਭੂ ਜੀ।
ਸਾਲ ਹੀ ਨਹੀਂ ਬਦਲਿਆ, ਮੈਂ ਵੀ ਬਦਲ ਗਿਆ ਪ੍ਰਭੂ।
ਇਹ ਸਾਰੀ ਪ੍ਰਾਰਥਨਾ ਯਿਸੂ ਮਸੀਹ ਦੇ ਨਾਮ 'ਚ ਪਿਤਾ ਪਰਮੇਸ਼ਵਰ ਕੋਲੋਂ ਮੰਗਦੇ ਹਾਂ।
ਇਹ ਸਾਰੀ ਪ੍ਰਾਰਥਨਾ। ਆਮੇਨ।
ਹਾਲੇਲੂਇਆ।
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 ਬਦਲ ਜਾਓਗੇ, ਸੁੱਖ ਪਾਉਂਗੇ।
ਮੈਂ
ਜਦੋਂ ਵਿਆਹ ਹੋ ਜਾਂਦਾ ਹੈ ਉਦੋਂ ਬੰਦੇ ਦਾ ਕੁਝ ਹੋਰ ਸੁਭਾਅ ਹੁੰਦਾ ਹੈ, ਜਦੋਂ ਬੱਚੇ ਹੋ ਜਾਂਦੇ ਥੋੜਾ ਹੋਰ ਹੋ ਜਾਂਦਾ ਹੈ, ਜਦੋਂ ਥੋੜਾ ਥੋੜਾ ਬੁਢਾਪੇ ਵੱਲ ਨੂੰ ਜਾਂਦਾ ਹੈ, ਰਿਸ਼ਤੇਦਾਰੀਆਂ ਨਿਭਾਉਂਦਾ ਹੈ, ਫਿਰ ਥੋੜਾ ਜਿਹਾ ਬਦਲਾਵ ਹੋਰ ਹੋ ਜਾਂਦਾ ਹੈ।
ਆ ਜਾਂਦਾ।
ਤੇ ਜੇ ਉਹ ਜਵਾਨੀ ਵਾਲੇ ਰੱਖੇ ਫਿਰ ਉਹਨੇ ਕਹਿਣਾ ਇਹਨੂੰ ਬੁੱਢੇ ਨੂੰ ਅਕਲ ਨਹੀਂ ਆਉਣੀ, ਇੰਨੇ ਬੁੱਢੇ ਨੇ ਕੀ ਖਾਣੇ ਆ ਹੁਣ।
ਹੁਣ ਅਗਲੀ ਗੱਲ ਆਪ ਬੋਲ ਦਿਓ।
ਚਿੱਤਰ।
ਇਹ ਸੱਚੀ ਗੱਲ ਹੈ ਕਿ ਜਾਂ ਝੂਠੀ ਹੈ?
ਸੱਚੀ ਹੈ।
ਬੁਢਾਪੇ 'ਚ ਜਾ ਕੇ ਬੰਦੇ ਨੂੰ ਕੀ ਹੁੰਦਾ ਪੈਂਦਾ ਹੈ? ਥੋੜਾ ਜਿਹਾ ਬਦਲਣਾ ਪੈਂਦਾ ਹੈ। ਜਦੋਂ ਨੌਵਾਂ ਵਾਲਾ ਹੋ ਜਾਂਦਾ ਹੈ, ਧੀਆਂ ਵਾਲਾ ਹੋ ਜਾਂਦਾ ਹੈ, ਜਵਾਈਆਂ ਵਾਲਾ ਹੋ ਜਾਂਦਾ ਹੈ, ਫਿਰ ਕੀ ਕਰਦਾ ਹੈ ਆਪਣੇ ਆਪ ਨੂੰ?
ਬਦਲਦੇ।
ਹੁਣ ਤੁਸੀਂ ਬੱਚੇ ਨਹੀਂ ਰਹੇ। ਪੌਲੁਸ ਕਹਿੰਦਾ ਹੁਣ ਤੁਹਾਡੇ ਦੁੱਧ ਪੀਣ ਵਾਲੇ ਦੰਦ ਨਹੀਂ, ਹੁਣ ਤੁਹਾਡੇ ਮੀਟ ਖਾਣ ਵਾਲੇ ਦੰਦ ਆ ਗਏ ਨੇ। ਇਸ ਲਈ ਹੁਣ ਵੱਡੇ ਹੋਈਏ, ਸਮਝਦਾਰ ਬਣੀਏ, ਸੇਵਕਾਈ ਦੇ ਵਿੱਚ ਅੱਛੇ ਤਰੀਕੇ ਨਾਲ ਚੱਲੀਏ। ਤੁਹਾਨੂੰ ਕਾਲ ਕਰਕੇ ਸੱਦਣਾ ਨਾ ਪਵੇ, ਆਜੋ ਅੱਜ ਐਤਵਾਰ ਆ। ਤੁਹਾਡੇ ਅੰਦਰ ਉਤਸ਼ਾਹ ਹੋਵੇ, ਸੰਡੇ ਆ ਗਿਆ, ਚਰਚ ਜਾਣਾ ਏ। ਧੁੰਦ ਪੈ ਗਈ, ਨੋ ਪ੍ਰੋਬਲਮ, ਮੈਨੂੰ ਦਿਸਦਾ ਏ। ਜੇ ਮੈਂ ਰਾਤ ਨੂੰ ਰਿਸ਼ਤੇਦਾਰਾਂ ਦੇ ਵਿੱਚ ਧੁੰਦ ਵਿੱਚ ਜਾ ਸਕਦਾ, ਚਰਚ ਕਿਉਂ ਨਹੀਂ ਮੈਂ ਜਾ ਸਕਦਾ? ਜੇ ਰਾਤ ਨੂੰ ਜਾਗੋ ਪ੍ਰੋਗਰਾਮ ਅਟੈਂਡ ਕਰ ਸਕਦਾ ਧੁੰਦ ਵਿੱਚ ਜਾ ਕੇ, ਮੈਂ ਮੀਟਿੰਗ ਕਿਉਂ ਨਹੀਂ ਅਟੈਂਡ ਕਰ ਸਕਦਾ? ਬਦਲੀਏ ਆਪਣੇ ਆਪ ਨੂੰ, ਬਦਲੀਏ ਆਪਣੇ ਆਪ ਨੂੰ, ਚੇਂਜ ਕਰੋ ਆਪਣੇ ਆਪ ਨੂੰ। ਤੁਹਾਡੇ ਅੰਦਰ ਬਦਲਾਵ ਦਾ ਹੋਣਾ ਕੀ ਆ? ਬਹੁਤ ਜ਼ਰੂਰੀ ਆ। ਜਿਹੜੀ ਤੁਸੀਂ ਚਰਚ ਵਿੱਚ ਆ ਕੇ ਭਗਤੀ ਕੀਤੀ ਹੈ ਨਾ, ਮੈਂ ਸੱਚ ਕਹਿਣਾ, ਤੁਸੀਂ 6 ਦਿਨ ਆਪਣੇ ਘਰੇ ਬੈਠ ਕੇ ਬੰਦਗੀ ਨਹੀਂ ਕਰ ਸਕਦੇ, ਨਹੀਂ ਕਰ ਸਕਦੇ ਤੁਸੀਂ ਆਪਣੀ ਬੰਦਗੀ ਘਰ ਵਿੱਚ ਬੈਠ ਕੇ। ਇਸ ਘਰ ਵਿੱਚ ਪਰਮੇਸ਼ਵਰ ਦਾ ਵਾਸ ਹੋਣਾ ਜ਼ਰੂਰੀ ਆ। ਜੇ ਇਸ ਘਰ ਨੂੰ ਤੁਸੀਂ ਖਾਲੀ ਛੱਡ ਦਿੱਤਾ, ਮੱਤੀ 12 ਵਿੱਚ ਲਿਖਿਆ ਏ, ਬਦਰੂਹਾਂ ਆਉਂਦੀਆਂ ਨੇ, ਝਾੜਿਆ ਸਵਾਰਿਆ ਹੋਇਆ ਵੇਖਦੀਆਂ ਨੇ, ਆ ਕੇ ਕੀ ਕਰ ਲੈਂਦੀਆਂ ਨੇ? ਵਿੱਚ ਵਾਸ ਕਰ ਲੈਂਦੀਆਂ ਨੇ।
ਵਾਸ ਕਰ ਲੈਂਦੀਆਂ।
ਜਾਂ ਦੇਖੋ, ਜਾਂ ਤਾਂ ਪਰਮੇਸ਼ਵਰ ਨੇ ਆ ਕੇ ਵਸਣਾ ਹੈ ਤੇ ਜਾਂ ਫਿਰ
ਸ਼ੈਤਾਨ।
ਰੂਹਾਂ ਨੇ।
ਦੋ ਹੀ ਚੀਜ਼ਾਂ ਨੇ, ਜੇ ਮੇਲ ਆ ਤਾਂ ਫੀਮੇਲ ਆ, ਜੇ ਮੇਲ ਆ ਤਾਂ ਫੀਮੇਲ ਆ। ਦੋ ਹਰੇਕ ਚੀਜ਼ ਦੇ ਦੋ ਪੋਰਸ਼ਨ ਆ, ਜੇ ਸਿੱਧਾ ਵਾ ਤੇ ਪੁੱਠਾ ਵਾ, ਜੇ ਕਾਲਾ ਵਾ ਤੇ ਗੋਰਾ ਵਾ। ਇਸੇ ਤਰ੍ਹਾਂ ਹੀ ਜੇ ਪਰਮੇਸ਼ਵਰ ਦਾ ਵਾਸ ਆ, ਜੇ ਪਰਮੇਸ਼ਵਰ ਦਾ ਵਾਸ ਆ ਫਿਰ ਸ਼ੈਤਾਨ ਨੇ ਨਹੀਂ ਹੋਣਾ, ਤੇ ਜੇ ਪਰਮੇਸ਼ਵਰ ਦਾ ਵਾਸ ਨਹੀਂ ਆ ਫਿਰ ਕਿਹਨੇ ਹੋਣਾ?
ਸ਼ੈਤਾਨ ਨੇ।
ਹੁਣ ਬੋਲੋ ਉੱਚੀ ਆਵਾਜ਼ ਨਾ। ਇਹ ਦੋ ਹੀ ਚੀਜ਼ਾਂ ਏ, ਜੇ ਹੈਡ ਆ ਤਾਂ ਟੇਲ ਆ, ਜਾਂ ਤਾਂ ਪਰਮੇਸ਼ਵਰ ਦਾ ਵਾਸ ਹੋਵੇਗਾ ਤੁਹਾਡੇ ਅੰਦਰ ਜਾਂ ਫਿਰ
ਸ਼ੈਤਾਨ।
ਸ਼ੈਤਾਨ ਦਾ।
ਸ਼ੈਤਾਨ ਦਾ। ਇਹ ਤੁਸੀਂ ਆਪ ਫੈਸਲਾ ਲੈਣਾ ਹੈ, ਇਹ ਤੁਹਾਡੇ ਕੋਲ ਅਧਿਕਾਰ ਆ ਪਰਮੇਸ਼ਵਰ ਨੇ ਦਿੱਤਾ ਫੈਸਲਾ ਕਰਨ ਦਾ, ਤੁਸੀਂ ਕਿਹਨੂੰ ਅੰਦਰ ਰੱਖਣਾ ਹੈ। ਜੇ ਤਾਂ ਪਰਮੇਸ਼ਵਰ ਅੰਦਰ ਆ ਗਿਆ ਫਿਰ ਤੁਹਾਡਾ ਪਤੀ ਵੀ ਬਦਲ ਜਾਣਾ ਹੈ, ਪਤਨੀ ਵੀ ਬਦਲ ਜਾਣੀ, ਬੱਚੇ ਵੀ ਬਦਲ ਜਾਣੇ, ਘਰ ਦਾ ਮਾਹੌਲ ਬਦਲ ਜਾਣਾ। ਤੇ ਜੇ ਸ਼ੈਤਾਨ ਆ ਗਿਆ ਫਿਰ ਸਾਰਾ ਕੁਝ ਹੀ ਵਿਗੜ ਜਾਣਾ।
ਹਾਲੇਲੂਇਆ।
ਫਿਰ ਸਵੇਰੇ ਸ਼ਾਮ, ਦੁਪਹਿਰੇ ਝਗੜੇ ਹੋਣਗੇ, ਕਲੇਸ਼ ਹੋਣਗੇ, ਫਸਾਦ ਹੋਣਗੇ। ਫਿਰ ਤੁਹਾਡਾ ਦੁਆ ਕਰਨ ਨੂੰ ਦਿਲ ਨਹੀਂ ਕਰਨਾ। ਬਦਲੀਏ ਆਪਣੇ ਆਪ ਨੂੰ। ਇਹ ਸਮਾਂ ਹੈ ਨਵੇਂ ਸਾਲ 'ਚ ਬਦਲਣ ਦਾ, ਬਦਲਾਵ ਦਾ। ਕ੍ਰਾਂਤੀ ਜਦੋਂ ਆਉਂਦੀ ਹੈ ਨਾ, ਉਹ ਬਦਲਾਵ ਲੈ ਕੇ ਆਉਂਦੀ ਆ। ਜਦੋਂ ਕ੍ਰਾਂਤੀ ਆਉਂਦੀ ਕੀ ਲੈ ਕੇ ਆਉਂਦੀ?
ਬਦਲਾਵ।
ਬਦਲਾਵ। ਤੇ ਜਦੋਂ ਪਵਿੱਤਰ ਆਤਮਾ ਆਉਂਦਾ ਹੈ ਨਾ, ਉਹ ਕੀ ਲੈ ਕੇ ਆਉਂਦਾ ਹੈ?
ਬਦਲਾਵ।
ਬਦਲਾਵ ਲੈ ਕੇ ਆਉਂਦਾ ਹੈ। ਬਦਲ ਜਾਓ ਆਪਣੇ ਸੁਭਾਅ ਦੇ ਵਿੱਚ, ਆਪਣੇ ਮਨਾਂ ਦੇ ਵਿੱਚ, ਆਪਣੀਆਂ ਆਦਤਾਂ ਦੇ ਵਿੱਚ। ਨਵਾਂ ਸਾਲ ਫੇਰ ਆ ਤੁਹਾਡੇ ਲਈ। ਉਦੋਂ ਅਸੀਂ ਨਵੇਂ ਬਣਦੇ ਹਾਂ, ਨਵਾਂ ਜਨਮ ਪਾਉਂਦੇ ਹਾਂ, ਜਦੋਂ ਅਸੀਂ ਸੰਸਾਰ ਲਈ ਮਰ ਜਾਂਦੇ ਹਾਂ ਤੇ ਮਸੀਹ ਦੇ ਨਾਲ ਕੀ ਉੱਠਦੇ ਹਾਂ?
ਜੀ
ਜੀਵਾਏ ਜਾਂਦੇ।
ਜੀ ਉੱਠਦੇ ਹਾਂ, ਜਿਵਾਏ ਜਾਂਦੇ।
ਉੱਠਦੇ ਆ।
ਉਦੋਂ ਤੁਹਾਡਾ ਨਵਾਂ ਸਾਲ ਆ। ਬਦਲਣਾ ਹੈ ਆਪਣੇ ਆਪ ਨੂੰ।